ਕਿੱਡਾ ਲਹੂ ਪੀਤਾ ਨਹੀਂ ਦੱਸ, ਆਪਦੇ ਬੰਦੇ ਨਹੀਂ ਸੰਭਾਲੇ ਜਾਂਦੇ ਇਹਨਾਂ ਤੋਂ ਹੈ। ਮੁੜ ਕੇ ਲੋਕਾਂ ਦੀਆਂ ਬੁੜੀਆਂ ਮਾੜੀਆਂ ਕਹਿ ਦਿੰਦੀਆਂ ਵੀ ਬੁੜੀਆਂ ਮਾੜੀਆਂ। ਨਹੀਂ ਘਰੇ ਹੀ ਐ।
ਨੀ ਕੌਣ ਐ?
ਬਾਹਰ ਖੋਲ। ਇਹ ਤਾਂ ਸਿਆ ਨਹੀਂ, ਬਾਹਰ ਖੋਲ ਦੇ, ਘਰੇ ਹੀ ਐ।
ਨੀ ਬਾਹਰ ਤਾਂ ਖੁੱਲਾ ਹੀ ਐ ਭੈਣੇ। ਨੀ ਕੌਣ ਐ?
ਕੌਣ ਆ? ਤੈਨੂੰ ਵੀ ਪਤਾ ਹੀ ਐ ਕੌਣ ਐ।
ਖੁੱਲਾ ਬਾਹਰ ਤਾਂ ਆ ਜਾ।
ਹਾਂ, ਖੁੱਲਾ ਹੈ। ਨਹੀਂ ਕੀ ਗੱਲ ਨਹੀਂ, ਉਹ ਤੂੰ ਆਪਦੇ ਚੌਰੇ ਨੂੰ ਨਹੀਂ ਸੰਭਾਲਦੀ ਗੀ ਹੈ?
ਨੀ ਮੇਰੇ ਚੌਰੇ ਨੇ ਤੈਨੂੰ ਕੀ ਕਹਿਤਾ?
ਕਹਿ ਤਾਂ ਉਹ ਵੇਖ ਕੇ ਮੈਨੂੰ ਮਸ਼ਕਰੀਆਂ ਕਰਦਾ, ਕੀ ਗੱਲ ਆ ਉਹ?
ਕੁੜ ਹੁਣ ਮੇਰੇ ਚੌਰਾ ਮਾੜਾ ਹੋ ਗਿਆ? ਜਦੋਂ ਬਤੂਰੇ ਜਾਂਦੇ ਨੂੰ ਮਸ਼ਕਰੀਆਂ ਕਰਦੀ ਹੁੰਦੀ ਸੀ ਉਦੋਂ ਚੰਗਾ ਸੀਗਾ।
ਮੇਰੀ ਗੱਲ ਮੇਰੀ ਗੱਲ ਸੁਣ, ਉਹ ਗੱਲਾਂ ਬਾਤਾਂ ਮੈਨੂੰ ਵੇਖ ਵੇਖ ਕਰਦਾ। ਮੈਂ ਗਈ ਦੁਕਾਨ ਤੇ ਤਾਂ ਮੈਨੂੰ ਆਂਦਾ ਕਿਵੇਂ ਪੁਰਜਾ ਸ਼ੂਟ ਲੈ ਕੇ ਦਵਾਂ ਸ਼ੂਟ। ਉਹ ਕੌਣ ਆ ਮੈਨੂੰ ਲੈ ਕੇ ਦੇਣ ਵਾਲਾ?
ਕੁੜੇ ਇੰਨੀਆਂ ਗੱਲਾਂ ਤਾਂ ਉਹ ਕਹਿ ਨਹੀਂ ਸਕਦਾ ਕਿ ਤੈਨੂੰ। ਮੈਂ ਥੱਲੇ ਹੁੰਨੀ ਆ ਕੇ ਕਰਦੀ ਗੱਲ।
ਆ ਜਾ, ਆ ਜਾ, ਆ ਜਾ, ਪੱਟਾਂ ਤੇਰੇ ਵੀ ਜੁੰਡੇ। ਕੀ ਗੱਲ, ਬੰਦੇ ਨਹੀਂ ਸੰਭਾਲ ਸਕਦੀਆਂ ਤੁਸੀਂ?
ਹੁਣ ਕਰਦੀ ਇਹਦੇ ਨਾਲ ਗੱਲ, ਆ ਜਾਂਦੀ ਤੀਜੇ ਕੁ ਦਿਨ ਲਾਂਭਾ ਚੱਕ ਕੇ ਸਾਰੇ ਪਿੰਡ ਦੇ।
ਆ ਜਾ ਪੱਟ, ਆ ਜਾ, ਗਾਂਹ ਆ ਜਾ।
ਹਾਂ ਹਾਂ, ਕੀ ਗੱਲ ਹੈ?
ਹਾਂ, ਨਹੀਂ ਤੈਥੋਂ ਤਾਂ ਉਹਦਾ ਬੰਦਾ ਤਾਂ ਤੈਥੋਂ ਸੰਭਾਲਿਆ ਨਹੀਂ ਜਾਂਦਾ, ਗਾਂਹ ਤੂੰ ਗੱਲਾਂ ਮੈਨੂੰ ਸੁਣਾਉਣੀ ਆ ਹੈ।
ਕਿਹੜੇ ਗੱਲ ਚ ਲਾਂਭਾ ਦਿੰਨੀ ਐ? ਤੇ ਮੇਰਾ ਤਾਂ ਪਤਾ ਤੁਹਾਡੇ ਏਰੀਆ ਵਾਸਤੇ ਛੱਡਿਆ ਵਾ, ਕਰ ਲੋ ਵਾਰਾ ਛੱਡਤਾ ਮੈਂ ਤਾਂ ਹੈ।
ਹਾਂ, ਉਹ ਛੱਡਤਾ ਤੂੰ ਵਾਰ ਹੈ।
ਅੱਜ ਤੱਕ ਮੇਰਾ ਬੰਦਾ ਤੈਨੂੰ ਭੈੜਾ ਲੱਗਦਾ ਤੇ ਜਿੱਦੇ ਮੇਰੇ ਬੰਦੇ ਨਾਲ ਤੂੰ ਉਹ ਖੜ ਖੜ ਕੇ ਗੱਲਾਂ ਕਰਦੀ ਹੁੰਦੀ ਸੀਗੀ ਉਦੋਂ ਤਾਂ
ਕੀ ਗੱਲਾਂ ਕਰਦੀ ਸੀ? ਮੈਂ ਉਹਦੀ ਇੱਜ਼ਤ ਕਰਦੀ ਸੀ ਵੀ ਵੱਡਾ ਉਮਰ ਦਾ ਵੱਡਾ।
ਮੈਨੂੰ ਤਾਂ ਦੀਂਦਾ ਤੇਰੀ ਇੱਜ਼ਤ ਕਰਨਾ ਜਦੋਂ ਕਹਿੰਦੀ ਸੀ ਚੱਲ ਵੀ ਆਪਾਂ ਮ- ਮੇਲੇ ਤੇ ਚੱਲ ਗਏ।
ਹਾਂ, ਨਹੀਂ ਚੰਗੀ ਬਾਹਲੀ, ਮੈਂ ਵੀ ਤੈਨੂੰ ਜਾਣਦੀ ਆ ਚੰਗੀ ਨੂੰ।
ਚੱਲ ਆਹੋ, ਆਪੇ ਹੀ ਜਾਣਾ ਚਾਹੀਦਾ ਕਿ ਸਾਹਮਣਾ ਨਹੀਂ ਸੀਗਾ।
ਉਹ ਦਿਆਲੇ ਨੂੰ ਦਿਆਲੇ ਨੂੰ ਸਾਂਭੀ ਫਿਰਦੀ ਸੀ, ਦਿਆਲੇ ਨੂੰ ਸਭ ਲੱਡੂ ਵਟ ਵਟ ਖਵਾਉਂਦੀ ਸੀ ਤੂੰ।
ਲੱਡੂ ਵਟ ਵਟ ਕੇ ਬੱਚੀ ਬਣੀ ਲੱਡੂਆਂ ਦੀ, ਅੱਜ ਤਾਂ ਲੱਡੂ ਯਾਦ ਆ ਗਏ ਹੈ।
ਹਾਂ, ਚਾਂਬਲੀ ਬਾਹਲੀ ਆ, ਹਾਂ, ਰੋਕਣਾ ਨਹੀਂ ਆਪਦੇ ਬੰਦੇ ਤਾਂ ਸੰਭਲਦੇ ਨਹੀਂ।
ਅੱਛਾ, ਮੇਰਾ ਬੰਦਾ ਕਿਹੜਾ ਵਾਂ ਫਿਰਦਾ ਹੈ? ਮੇਰੇ ਬੰਦਾ ਹੁਣ ਅੱਜ ਮਾੜਾ ਹੋ ਗਿਆ, ਜਦੋਂ ਤੈਨੂੰ ਸਕੂਟਰੀਆਂ ਤੇ ਬਾਹ ਬਾਹ ਕੇ ਲੈ ਕੇ ਜਾਂਦਾ ਹੁੰਦਾ ਸੀਗਾ।
ਨਹੀਂ ਉਹਨੂੰ ਸ਼ੁਕਰ ਕਰ ਤੁਸੀਂ ਚੱਕ ਕੇ ਇੱਕ ਤਾਂ ਉਹਦੇ ਗੋਡੇ ਬਣਾਉਣ ਨੂੰ ਉਹਨੂੰ ਸਕੂਟਰੀ ਲਿਆ ਤੇ ਝਾਕਦਾ ਲੋਕਾਂ ਦੀਆਂ ਬੁੜੀਆਂ ਲਠਾਰਕ ਭੋਰਦਾ ਤੇ ਸਕੂਟਰੀ ਦੂਜੇ ਪਾਸੇ। ਕਿਸੇ ਦਿਨ ਮਰੇ ਦਾ ਉਹਦਾ ਆਉਣੀ ਆ ਵੇਖੇ ਸੁਣਾਉਣੀ ਉਹਦੀ।
ਉਹਦੀ ਨੀ ਮਰੇ ਦੀ ਆਉਂਦੀ ਗੀ।
ਹਾਂ,
ਉਹ ਜੇ ਤੇਰੇ ਵਰਗੀਆਂ ਐ ਬੈਂ ਸੈਂਤਾਂ ਮਾਰਦੀਆਂ ਜਾਂਦੀਆਂ ਹੁੰਦੀਆਂ ਨਾ, ਉਦੋਂ ਕਹਿੰਦੀਆਂ ਹੁੰਦੀਆਂ ਲੈਫਟ ਦੇ ਕੇ ਮੈਨੂੰ ਲੈ ਚੱਲ ਉੱਥੋਂ ਕਿ ਤੱਕ ਬਾ ਕੇ। ਅੱਜ ਉਹ ਮਾੜਾ ਹੋ ਗਿਆ।
ਅਸੀਂ ਨੀ ਸਿਰ ਸਾੜਦੇ, ਅਸੀਂ ਨੀ ਸਿਰ ਸਾੜਦੇ ਉਹਦਾ।
ਕਾਹਨੂੰ ਨੀ ਸਾਡੇ ਕੱਚ ਚ ਬਾ ਬਾ ਕੇ ਤਾਂ ਗੱਲਾਂ ਕਰਦੀ ਹੁੰਦੀ ਸੀ, ਉਦੋਂ ਚੰਗਾ ਹੁੰਦਾ ਸੀ।
ਹਾਂ, ਨਹੀਂ ਭਲੀ ਮਾਨਸ ਦਾ ਤੇਰਾ ਵੀ ਪਤਾ ਮੈਨੂੰ ਪਤਾ ਹੈ।
ਅੱਜ ਸਾਡਾ ਬੁੜਾ ਮਾੜਾ ਹੋ ਗਿਆ ਹੈ।
ਹਾਂ, ਪਲਤਾ ਤੇਰੇ ਵੀ ਭਲੀ ਮਾਨਸ ਦਾ ਜਿਹੜੀਆਂ ਮੇਰੀਆਂ ਗੱਲਾਂ ਬਣਾਉਣੀ ਤੂੰ।
ਆਹੋ, ਅਸੀਂ ਤਾਂ ਅਸੀਂ ਤਾਂ ਆਪੇ ਹੀ ਮਾੜੇ ਹੋ ਗਏ। ਤੇਰੇ ਵਰਗੀ ਤਾਂ ਸਾਰੇ ਪਰਦੇ ਖੋਲ ਤੇ ਮੈਂ ਅੱਜ ਤਾਂ ਹੀ ਮਾੜੀ ਹੋ ਗਈ।
ਤੇ ਤੂੰ ਵੀ ਸਾਰੇ ਪਿੰਡ ਨੂੰ ਲੁੱਟ ਕੇ ਖਾਦਾ, ਸਾਰਾ ਪਤਾ ਤੇਰਾ ਵੀ।
ਤੇ ਖਾਣਾ ਨਹੀਂ ਸੀ?
ਹਾਂ,
ਆਹੋ, ਖਾ ਗਈ ਮੈਂ ਪਿੰਡ ਨੂੰ ਲੁੱਟ ਕੇ। ਤੇਰੇ ਕਹੇ ਤੋਂ ਨੀ ਮੈਂ ਲੁੱਟ ਕੇ ਖਾਂਦੀ ਪਿੰਡ ਨੂੰ।
ਉਹ ਤੋਂ ਕਹਿੰਦੀ ਏ ਤੂੰ ਐ ਆ, ਤੂੰ ਜੋ ਆ।
ਕਹਿਣਾ ਨਹੀਂਗਾ
ਹਾਂ, ਮੇਰਾ ਕੀ ਵੇਖਿਆ ਤੂੰ ਦੱਸ, ਸਾਰਾ ਪਿੰਡ ਗਵਾਹੀ ਦਊ।
ਤੇ ਤੂੰ ਤੇ ਮੈਂ ਕਿਸੇ ਨਾਲ ਕੀ ਵੇਖਾਂ? ਸਾਡੇ ਬੁੜੇ ਤੇ ਤੂੰ ਕੱਛ 'ਚ ਬੈਠੀ ਹੁੰਦੀ ਸੀ ਜਦੋਂ ਮੈਂ ਵੇਖਦੀ
ਹਾਂ,
ਕੀ ਗੱਲ ਹੋ ਗਈ?
ਹੁੰਦੀ ਸੀ।
ਬਹਿ ਕੇ ਗੱਲ ਕਰ ਲੋ, ਕਿਉਂ ਜਲੂਸ ਕੱਢਿਆ ਲੋਕਾਂ 'ਚ?
ਨਹੀਂ ਐਡੀ ਚ- ਖੱਚ ਹੋਈ ਵੀ ਆ, ਮੇਰੇ ਉੱਤੋਂ ਗਲ ਪੈਂਦੀ। ਮੈਂ ਸਨੇ ਨਾਲ ਲਾਂਭਾ ਲੈ ਕੇ ਆਈ, ਇਹਨੇ ਮੇਰੀ ਤਾਂ ਇੱਕ ਨਹੀਂ ਸੁਣੀ।
ਮੇ- ਮੇਰੀ ਗੱਲ ਸੁਣ, ਤੁ- ਤੁਹਾਡਾ ਲਾਂਭਾ ਸਿਰ ਮੱਥੇ, ਪਰ ਸਾਡੇ ਪਾਪਾ ਜੀ ਇਹੋ ਜਿਹੀ ਗੱਲ ਨਹੀਂ ਕਰ ਸਕਦੇ।
ਇਹੋ ਜਿਹੀ ਗੱਲ ਕਿਉਂ ਨਹੀਂ ਕਰਦੇ? ਮੈਂ ਗਈ ਸੀਗੀ ਅਹ, ਦੁਕਾਨ ਤੇ, ਤੇ ਉੱਥੇ ਮੈਨੂੰ ਸਾਰੇ ਬੰਦਿਆਂ ਦੇ ਸਾਹਮਣੇ ਬੋਲਿਆ ਕਿ ਮੈਂ ਸ਼ੂਟ ਲੈ ਕੇ ਦਿੰਨਾ ਹੈ।
ਉਹ ਉਹ- ਉਹ ਉਹ ਤਾਂ ਚੱਲ ਆਪਾਂ ਚਾਰ ਬ-
ਅਸੀਂ ਨੰਗੇ ਫਿਰਦੇ, ਮੇਰਾ ਬੰਦਾ ਹੈ ਅਹ, ਕਮਾਉਂਦਾ ਨਹੀਂਗਾ।
ਚਾਰ ਬੰਦੇ ਆਪਾਂ ਇਕੱਠੇ ਕਰਾਂਗੇ ਤੇ ਉਹ ਗੱਲ ਪੁੱਛ ਲਾਂਗੇ, ਪਰ ਤੂੰ ਆਪ ਦੇਖ ਵੀ ਉਹ
ਫੇਰ ਉਹ ਤੁਰਿਆ ਆਉਂਦਾ, ਕੱਦੂ ਲੈਣੇ, ਤੋਰੀਆਂ ਲੈਣੇ, ਕੀ ਗੱਲ ਹੈ ਬਈ, ਸਾਡੇ ਸਬਜ਼ੀ ਹੈ ਨਹੀਂ?
ਨਹੀਂ ਨਹੀਂ, ਤੂੰ ਆਪ ਸਕੂਟਰੀ ਤੇ ਬੈਠ ਬੈਠ ਕੇ ਉਹਦੇ ਨਾਲ ਜਾਂਦੀ ਸੀ ਕਿ ਨਹੀਂ?
ਜਾਂਦੀ ਸੀ। ਜੇ ਮੇਰੀ ਗੱਲ ਸੁਣ, ਮੈਂ ਉਹਦੀ।
ਇੱਜ਼ਤ ਕਰਦੀ ਸੀ, ਜੇ ਮੈਂ ਇੱਕ ਦਿਨ ਉਹਦੇ ਨਾਲ ਜਾਵੜੀ ਤਾਂ ਮੈਂ ਮਾੜੀ ਥੋੜੂ ਕਿ ਮੈਨੂੰ ਕੀ ਪਤਾ ਵੀ ਕੀ ਲੱਡੂ ਭੋਰਦਾ ਫਿਰਦਾ।
ਹੁਣ ਫਿਰ ਇੱਜ਼ਤ ਤੈਨੂੰ ਛਾਂਟ ਮਾਰ ਗਈ।
ਹੂੰ ਹਾਂ, ਮਾਰ ਗਈ ਛਾਂਟ।
ਹਾਂ, ਤੇ ਇੰਨਾ ਜਲੂਸ ਕੱਢਿਆ।
ਤੁਸੀਂ ਉੱਤੋਂ ਮੇਰੇ ਗਲ ਪੈਂਦੀਆਂ, ਨਾਲੇ ਤਾਂ ਮੈਂ ਉਹਦੇ ਜੁੰਡੇ ਕਕਾਉਂ ਤੇ ਨਾਲੇ ਕਕਾਉਂ ਤੁਹਾਡੇ ਮੈਂ।
ਆਪਦੀ ਇੱਜ਼ਤ ਨਾ ਆਪਦੇ ਹੱਥ ਹੁੰਦੀ ਆ, ਤੇ ਕੋਈ ਲਾ ਲੇ ਤੇ ਕੋਈ ਉਹਨੂੰ ਨਾਲ ਸਾਂਭ ਲੇ।
ਹਾਂ ਅੱਛਾ, ਤੇ ਤੁਹਾਡੀ ਵੀ ਇਹਦੇ ਤੇਰੀ ਸੱਸ ਦੀਆਂ ਵੀ ਮੈਨੂੰ ਸਾਰੀਆਂ ਕਰਤੂਤਾਂ ਪਤਾ।
ਬਹਿ ਜਾ ਨੀ ਟਿਕ ਕੇ, ਬੰਦਾ ਤੇਰਾ ਵਿਹਲਾ, ਸਾਨੂੰ ਪਤਾ ਤੇਰਾ
ਹਾਂ ਹਾਂ, ਅੱਛਾ, ਬੰਦੇ ਨੇ ਸਾਨੂੰ ਕਰਕੇ ਤੁਸੀਂ ਖਵਾਉਂਦੀਆਂ।
ਸਾਰਾ। ਤੂੰ ਉਹਨੂੰ ਰੋਲਦੂ ਨੂੰ ਖਾ ਗਈ ਪੱਟ ਕੇ।
ਹਾਂ, ਤੇ ਖਾਣਾ ਹੀ ਸੀਗਾ, ਜੇ ਕੋਈ ਖਵਾਊਗਾ ਤੇ ਖਾਣਾ ਵੀ ਪੈਂਦਾ। ਤੁਸੀਂ ਤੁਸੀਂ ਤਾਂ ਆਪਦੇ ਬੰਦਿਆਂ ਨੂੰ ਵੀ ਨਹੀਂ ਖਾ ਸਕਦੀਆਂ।
ਹੋ ਹੋ ਹੁਣ ਤੂੰ ਫਿਰ ਸਾਡੇ ਬੁੜੇ ਬਾਰੇ ਤੇ ਉਹਨੂੰ ਬਜ਼ੁਰਗ ਨੂੰ ਖਾਣਾ।
ਹਾਂ ਹਾਂ, ਖਾਣਾ ਅਸੀਂ ਤਾਂ ਕਹਿੰਦੇ ਸੰਭਾਲ ਕੇ ਰੱਖੋ, ਅਸੀਂ ਉਹਦਾ ਕੋਈ ਲੈਣਾ। ਗੰਗਾ ਗੰਗਾ ਹੋਈ ਗੱਲ, ਹੱਡੀਆਂ ਤੋਂ ਹੈਗੇ।
ਸਾਡਾ ਸਾਂਭ ਸਾਡਾ ਸਾਂਭਿਆ ਵਾ, ਸਾਡਾ ਕਿਹੜਾ ਵਾਰਾ ਛੱਡਿਆ ਵਾ।
ਹਾਂ, ਸਾਂਭੇ ਮਰਿਆ ਸੱਪ ਅਸੀਂ ਮੈਂ ਗਲ ਪਾਵਾਂ ਨੂੰ, ਅਸੀਂ ਕੀ ਲੈਣਾ ਉਹ ਤੋਂ?
ਕੋਲ ਨੂੰ ਤਾਂ ਫਿਰਦੀ ਆ ਤੂੰ ਆਈ ਆ ਚੜ ਕੇ।
ਹਾਂ, ਤੂੰ ਰੋਲ ਦੂ ਬਾਰੇ ਕਹਿੰਦੀ, ਤੇਰਾ ਕੀ ਮਤਲਬ ਕਹਿਣ ਦਾ ਹੈ? ਸੱਸ ਤੇਰੀ ਕੁਸ ਕਵੇ, ਤੂੰ ਤਾਂ ਕੱਲ ਆਈ ਆ।
ਉਹ ਮੈਂ ਮੈਂ ਕਦੋਂ ਕਹਿੰਨੀ ਆ? ਸਾਰਾ ਪਿੰਡ ਕਹਿੰਦਾ।
ਹਾਂ, ਕਹਿੰਦਾ ਪਿੰਡ ਆਖੇ ਕੱਲ ਦੀ ਭੂਤ ਨਹੀਂ ਸਿਵਿਆਂ ਚ ਅੱਧ ਗੱਲਾਂ ਕਰਦੀਆਂ।
ਬਹਿ ਜਾ ਨੀ, ਬਹਿ ਜਾ ਟਿਕ ਕੇ।
ਹੂੰ ਹਾਂ, ਕੋਈ ਨਾ, ਮੈਂ ਵੇਖ ਖਲਾਰੇ ਪਾਉਂਦੀ।
ਆ ਜਾਓ ਮੰਮੀ, ਅੰਦਰ ਆ ਜਾਓ। ਇਹ ਤਾਂ ਉਹੀ ਕੁੱਤੀ ਆ, ਕੁੱਤੀ ਐ ਭੌਂਕਦੀ ਫਿਰਦੀ ਆ।
ਹਾਂ, ਨਹੀਂ ਤੁਸੀਂ ਵੀ ਕੁੱਤੀਆਂ, ਨਹੀਂ ਤੁਸੀਂ ਵੀ ਚਗਲਾ ਹੋਂਗਾ ਵੀ ਆ, ਤੁਸੀਂ ਵੀ ਕੋਈ ਨਾ ਆਉਂਦਾ ਤੁਹਾਡੇ ਬੁੜੇ ਦੇ ਮੈਂ ਖਾਖਾ ਪਾੜੂ ਤੁਹਾਡੇ ਦੀਆਂ।
ਤੂੰ ਕਰ ਲਈ ਜੋ ਹੋਇਆ ਤੈਨੂੰ, ਤੂੰ ਜੋ ਹੋਇਆ ਉਹ ਕਰ ਲਈ।
ਹਾਂ, ਮੈਂ ਪਾੜੂ ਤੁਹਾਡੇ ਬੁੜੇ ਦੀਆਂ ਖਾਖਾਂ ਵੇਖੀ। ਨਹੀਂ ਕਰੂੰਗੀ, ਨਾਲੇ ਤੁਹਾਡੇ ਚੱਡੇ ਪਾੜੂ, ਨਾਲੇ ਉਹਦੇ ਪਾੜੂ।
ਗੱਲ ਸੁਣਨੀ, ਗਲੀ 'ਚ ਨਾ ਬੜਾ ਭੌਂਕ
ਤੇ ਨਹੀਂ ਭੌਂਕਣਾ ਨਹੀਂ ਹੈ।
ਨਹੀਂ, ਤੂੰ ਆਪਦਾ ਜਲੂਸ ਕੱਢਦੀ ਆ ਤੇ ਨਾਲੇ ਸਾਡਾ ਕੱਢਦੀ ਆ। ਤੂੰ ਮਾੜੀ ਮੋਟੀ ਸ਼ਰਮ ਮੰਨ ਵੀ ਆਂਢ ਗੁਆਂਢ ਸੁਣਦਾ ਤੇ ਕੀ ਕਹਿੰਦਾ, ਤੇ ਤੂੰ ਬਹਿ ਬਹਿ ਕੇ ਨਹੀਂ ਗੱਲ ਕਰ ਸਕਦੀ?
ਹਾਂ ਹੂੰ ਆਂਢ ਗੁਆਂਢ ਨੂੰ ਸਾਰੇ ਪਿੰਡ ਨੂੰ ਪਤਾ ਪੈਣੇ ਤੁਹਾਡੇ ਬੁੜੇ ਦਾ।
ਉਹ ਪਤਾ ਤੇ ਤੇਰਾ ਵੀ ਆ, ਪਤਾ ਤਾਂ ਸਾਰਿਆਂ ਦਾ ਹੀ ਆ, ਤੇਰਾ ਪਤਾ ਸਾਰਾ।
ਹਾਂ, ਅੱਛਾ, ਸੱਦ ਕੇ ਹੁਣ ਮੇਰੀ ਬੇਇੱਜ਼ਤੀ ਕਰਦੀ ਆ ਤੂੰ?
ਨਹੀਂ ਤੇ ਮੈਂ ਤਾਂ ਤੇਰੇ ਨਾਲ ਗੱਲ ਕੀਤੀ ਆ ਵੀ ਕਿਉਂ ਤੂੰ ਲੋਕਾਂ 'ਚ ਹੁਣ ਗਲੀ 'ਚ ਤੂੰ ਹਟਦੀ ਨਹੀਂ ਸੀਗੀ ਫਿਰ ਬੋਲਣੋਂ।
ਤੇ ਗਲੀ ਚ? ਅੱਛਾ, ਜੇ ਤੁਹਾਨੂੰ ਇੰਨੀ ਇੱਜ਼ਤ ਦੀ ਲੋੜ ਹੁੰਦੀ, ਜਦੋਂ ਮੈਂ ਘਰੇ ਆਈ ਸੀ ਮੈਨੂੰ ਅੰਦਰ ਵਾੜ ਕੇ ਗੱਲ ਕਰ ਦੇਗਾ ਮੇਰੇ ਨਾਲ।
ਮੈਂ ਮੈਂ ਤੈਨੂੰ ਕਿਹਾ ਨਹੀਂ ਵੀ ਆਪਾਂ ਅੰਦਰ ਬਹਿ ਕੇ ਗੱਲ ਕਰ ਲੈਨੇ ਆ?
ਹਾਂ, ਤੇਰੀ ਸੱਸ ਕਿੰਨੇ ਦੇ ਪਿੰਡ ਚ ਉਹੀ ਗੱਲ ਸਾਰੇ ਪਿੰਡ ਦਾ ਨਾਂ ਗਣਾਤਾ।
ਨੀ ਆ ਜਾ ਵੀਰਵਾਰ ਇੱਧਰ, ਤੇਰੀ ਸਿਰ ਚੜਾਈ ਇਹਨੂੰ ਅੰਦਰ ਸੱਦ ਕੇ ਚਾਹਾਂ ਪਿਆਉਂਦੀ ਸੀ।
ਹਾਂ,
ਅੱਜ ਆ ਦੇਤੀ ਸ਼ਾਬਾਸ਼ ਤੇਰੇ ਨਾਲ, ਤੈਨੂੰ ਦੇਤੀ ਨਾ ਮੈਨੂੰ ਦੇਤੀ।
ਸਾਰੇ ਪਿੰਡ ਦਾ ਉਹੀ ਗੱਲ ਨਾਂ ਗਣਾਉਂਦੀ ਆ।
ਆ ਬਣਾਤੀ ਬੁੜੇ ਚੌਰੇ ਦੇ ਵੀ ਪੱਗ ਜੀ ਨੂੰ ਚੌਰਾ ਦੱਸਦੀ ਐ ਇਹ।
ਹਾਂ, ਹੈਗਾ ਸੰਭਾਲਿਆ ਨਹੀਂ ਜਾਂਦਾ ਤੁਹਾਡੇ ਤੋਂ।
ਆ ਜਾ ਘਰੇ। ਆਹੋ, ਆ ਜਾਓ।
ਹਾਂ, ਸੰਭਾਲਿਆ ਨਹੀਂ ਜਾਂਦਾ।
ਸਾਡਾ ਤਾਂ ਸਾਂਭਿਆ ਬਈ ਆ।
ਆਪਦੇ ਬੰਦੇ ਸੰਭਾਲੋ ਤੇ ਫੇਰ ਗੱਲ ਗਵਾਂਢੀਆਂ ਨਾਲ ਕਰੀਦੀ ਹੁੰਦੀ ਹੈ। ਗਵਾਂਢਣਾ ਮਾੜੀਆਂ ਹੋਊਗੀਆਂ, ਤੁਸੀਂ ਹੋਊਗਾ ਚੰਗੀਆਂ, ਠੀਕ ਹੈ?
ਸਾਸੀ ਦੇ ਬੰਦੇ ਨੂੰ ਸੰਭਾਲਣਾ ਤੇ ਤੈਨੂੰ ਕੌਣ ਸੰਭਾਵੇ?
ਹੂੰ
ਤੇਰੇ ਰੱਸਾ ਕਿਹੜਾ ਪਾਵੇ? ਤੇ ਤਾਂ ਆਪਦੇ ਰੱਸਾ ਨਹੀਂ ਪੈਂਦਾ।
ਹਾਂ, ਨਹੀਂ ਕੀ ਰੱਸਾ ਮੇਰੇ ਲਾਇਆ ਵੀ ਹੈ।
ਹਾਂ, ਤੈਂ ਤਾਂ ਰੱਸਾ ਲਾ ਤਾਂ ਛੱਡ ਕੇ ਘਰੇ ਵਾਰਾ ਕਰਤੀ, ਜਿੱਥੇ ਮਰਜ਼ੀ ਤੁਰ ਜਾਂਦੀ ਆ।
ਹਾਂ, ਮੇਰਾ ਕਿਹੜਾ ਬੰਦਾ ਮਰਿਆ, ਜਿਉਂਦਾ ਹੈ, ਜਾਗਦਾ ਹੈ। ਹਾਂ ਹਾਂ, ਮਾਰਤਾ।
ਉਹ ਜਿਉਂਦੇ ਜਾਗਦੇ ਤੂੰ ਜਿਉਂਦਾ ਹੀ ਮਾਰਤਾ। ਲੋਕਾਂ ਤੇ ਮਰ ਕੇ ਮਾਰਦੇ, ਤੂੰ ਜਿਉਂਦਾ ਹੀ ਮਾਰਤਾ।
ਮੇਰੀ ਗੱਲ ਸੁਣਨੀ ਕੁੜੀਏ,
ਆਹੋ,
ਨੀ ਭੈਣੇ ਬਸ ਕਰ, ਨੀ ਬਸ,
ਤੂੰ ਨਾ ਬੋਲੀ, ਮੇਰੀ ਗੱਲ ਸੁਣ। ਅੱਛਾ ਨਹੀਂ ਤੂੰ, ਅੱਛਾ ਤੇਰਾ ਬੰਦਾ ਵਿਗੜਿਆ ਫਿਰਦਾ ਤੇ ਤੇਰਾ ਬੰਦਾ ਤੂੰ ਵੀ ਤਾਂ ਮਾਰਿਆ ਹੀ ਆਪਦਾ।
ਤੇਰੀ ਕੀ ਗੱਲ ਸੁਣਾ ਮੈਂ? ਬੰਦਾ ਤਾਂ ਨਾਤਾ ਘੋੜਾ ਹੁੰਦਾ ਫਿਰਦਾ ਰਵੇ, ਮੇਰੇ ਤੇ ਕੋਈ ਯਾਦ ਨਹੀਂ।
ਹਾਂ, ਨਾਤਾ ਘੋੜਾ, ਸਾਡੇ ਵੀ ਬੰਦੇ ਨਾਤੇ ਘੋੜੇ ਆ, ਨਹੀਂ ਸਾਡੇ ਵੀ ਨਾਤੇ ਘੋੜੇ ਆ ਸਾਡੇ।
ਤੇ ਤੇਰੇ ਵਰਗੀਆਂ ਨੂੰ ਆਉਂਦੀ ਕੋਈ ਨਹੀਂ ਸਿਆਣਦਾ। ਭਾਂਡੇ ਤੇ ਆਦਮੀ ਤੇਰੇ ਦਾ ਵੀ ਇਹੋ ਜਿਹੇ ਮੱਥੇ ਨਾ ਲੱਗ।
ਮੈਂ ਵੀ ਮੈਂ ਵੀ ਕੱਲੂੰਗੀ ਥਾਪੀ ਮਾਰ ਕੇ, ਮੈਂ ਵੀ ਤੇਰੇ ਤੇ ਮੈਂ ਵੀ ਕੱਲੂੰਗੀ ਥਾਪੀ ਮਾਰ ਕੇ।
ਆਹੋ, ਹਾਂ, ਕੋਈ ਨਹੀਂ ਕਰਦੀ ਤੇਰਾ ਥਾਪਾ ਬਾਹਰ ਦੇ ਨਾਲ ਹੀ ਲਾਇਆ ਪਿਆ।
ਹਾਂ, ਕੋਈ ਗੱਲ ਨਹੀਂ, ਤੇ ਤੁਹਾਡੇ ਤੁਹਾਡੇ ਦੀ ਵੀ ਮੈਂ ਲੱਤ, ਹਾਂ ਕੋਈ ਨਾ, ਮੈਂ ਵੀ ਲੱਤ ਤੋੜੂੰਗੀ, ਮੈਂ ਵੀ ਲੱਤ ਤੋੜੂੰਗੀ।
ਆ ਜਾਂਦੇ ਫਿਰ, ਆਉਂਦੇ ਕਿਹੜਾ ਮੇਰੇ ਭੈਣ ਦਾ ਖਸਮ ਆਉਂਦਾ ਇੱਥੇ ਸਾਡੇ ਘਰੇ? ਕੰਨਾਂ ਤੋਂ ਨਾ ਸੰਭਿਆ ਮੇਰੇ ਕੋਲੇ ਲਿਆਉਂਦਾ ਇਹਨੂੰ।
ਹਾਂ।
ਨੀ ਬਸ ਕਰੋ ਨੀ ਭੈਣੇ, ਜਾ ਨੀ, ਜਾ ਨੀ ਭੈਣੇ। ਜਾ।